ਪੰਜਾਬ ਦੇ ਵਿੱਚ ਜਿੱਥੇ ਅੱਜ ਮਸ਼ੀਨਾਂ ਦੇ ਬਗੈਰ ਖੇਤੀ ਦੀ ਕਲਪਨਾ ਵੀ ਨਹੀਂ ਕੀਤੀ ਜਾਂਦੀ, ਉੱਥੇ ਇੱਕ ਸੰਗਰੂਰ ਦਾ ਅਜਿਹਾ ਕਿਸਾਨ ਵੀ ਹੈ ਜੋ ਨਾ ਸਿਰਫ ਬਲਦਾਂ ਦੇ ਨਾਲ ਖੇਤੀ ਕਰਦਾ ਹੈ, ਸਗੋਂ ਇਸ ਪੁਰਾਤਨ ਵਿਰਸੇ ਨੂੰ ਜ਼ਿੰਦਾ ਰੱਖਣ ਦੇ ਲਈ ਵੱਡੀ ਮਿਹਨਤ ਕਰ ਰਿਹਾ ਹੈ। ਭੁੱਲਰ ਰੇੜੀ ਪਿੰਡ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਕੇ ਨਾ ਸਿਰਫ ਬਜ਼ੁਰਗਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਸਗੋਂ ਨਵੀਂ ਪੀੜ੍ਹੀ ਵੀ ਇਸ ਤਸਵੀਰਾਂ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਹੈ। ਸਵੇਰ ਦੀ ਧੁੰਦ, ਖੇਤਾਂ ਵਿੱਚ ਬਲਦਾਂ ਦੀ ਜੋੜੀ, ਹਲ ਦੀ ਮਿੱਟੀ ਚੀਰਦੀ ਆਵਾਜ਼, ਇਹ ਸਭ ਕੁਝ ਤੁਸੀਂ ਇਹਨਾਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਤੇ ਮਹਿਸੂਸ ਕਰ ਸਕਦੇ ਹੋ। ਇਹ ਤਸਵੀਰਾਂ ਕਿਸੇ ਮਿਊਜ਼ੀਅਮ ਦੀਆਂ ਨਹੀਂ, ਬਲਕਿ ਇੱਕ ਕਿਸਾਨ ਦੇ ਖੇਤ ਦੀਆਂ ਨੇ, ਜਿਸ ਨੇ ਅੱਜ ਵੀ ਪੁਰਾਤਨ ਵਿਰਸੇ ਨੂੰ ਜ਼ਿੰਦਾ ਰੱਖਿਆ ਹੈ।
ਮੇਰਾ ਨਾਮ ਪਾਲਾ ਸਿੰਘ ਹੈ ਜੀ। ਮੈਂ ਬਚਪਨ ਤੋਂ ਹਲ ਚਲਾਣਾ ਜੀ, ਬਚਪਨ ਤੋਂ ਹੀ ਖੇਤੀ ਕਰ ਰਿਹਾ ਜੀ ਮੈਂ। ਹਾਂ ਜੀ। ਮੈਂ ਜੀ ਹੁਣ ਆਲੂਆਂ ਦਾ ਕੰਮ ਕਰ ਰਿਹਾ ਜੀ, ਕਿਰਾਏ ਦਾ ਕੰਮ ਕਰ ਰਿਹਾ ਜੀ। 1500 ਰੁਪਇਆ ਲੈਂਦਾ ਜੀ ਮੈਂ ਕਿੱਲੇ ਦਾ ਜੀ। ਉਸ ਤੋਂ ਬਾਅਦ ਫਿਰ ਗੰਨਾ ਵੀ ਸੀਲਦਾ ਜੀ, ਗੰਨਾ, ਨਰਮਾ, ਮੱਕੀ ਵੀ, ਮਿਰਚਾਂ ਵੀ, ਇਹ 'ਤੇ ਵੀ ਹਲ ਦਾ ਕੰਮ ਕਰਦਾ ਜੀ ਮੈਂ। ਜਦੋਂ ਮੈਂ ਕੰਮ ਕਰਦਾ ਨਹੀਂ, ਲੋਕ ਆ ਕੇ ਖੜ੍ਹ ਖੜ੍ਹ ਕੇ ਦੇਖਦੇ ਆ ਜੀ ਵੀ ਪੁਰਾਣੇ ਜ਼ਮਾਨੇ ਦਾ ਵੀ ਹਲ ਚੱਲ ਰਿਹਾ, ਫਿਰ ਦੇਖਣ ਆਣੇ ਆ ਜੀ ਵੀ ਹਲ ਚੱਲ ਰਿਹਾ। ਪਹਿਲਾਂ ਹਲ ਚੱਲਦੇ ਨੇ, ਹੁਣ ਹਲ ਚੱਲਦੇ ਨੂੰ ਦੇਖ ਕੇ ਆ ਰਹੇ ਨੇ ਲੋਕੀ, ਬਹੁਤ ਦੇਖ ਆਉਂਦੇ ਜੀ ਸਾਡੇ ਰੋਡ 'ਤੇ। ਹਾਂ ਹਾਂ ਜੀ, ਪੁਰਾਣਾ ਸਾਂਭਿਆ ਹੈ ਜੀ ਬਚਪਨ ਤੋਂ ਹੀ। ਬਚਪਨ ਤੋਂ ਹੀ ਮੈਂ ਖੇਤੀ ਕਰਦੇ, ਬਚਪਨ ਤੋਂ ਹੀ ਮੈਂ ਸਮਾਨ ਸਾਂਭ ਰੱਖਿਆ ਜੀ। ਉਹੀ ਬਲਦ ਆ ਜੀ ਪੁਰਾਣੇ, ਉਹੀ ਹਲ ਆ ਜੀ, ਉਹੀ ਸੁਹਾਗੀ, ਉਹੀ ਕੰਮ ਕਰ ਰਿਹਾ ਜੀ ਮੈਂ ਕਿਰਾਏ ਦਾ ਜੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਪਤਾ ਜੀ ਵੀ ਹਲ ਕੀ ਹੁੰਦਾ ਜੀ, ਬਲਦ ਕੀ ਹੁੰਦੇ ਜੀ, ਨਾੜ ਕੀ ਹੁੰਦਾ ਜੀ, ਪੰਜਾਲੀ ਕੀ ਹੁੰਦੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਪਤਾ ਜੀ। ਹਾਂ ਜੀ, ਇਸੇ ਤਰ੍ਹਾਂ ਜਾਰੀ ਰੱਖਾਂਗੇ ਜਿੰਨਾ ਚਿਰ ਗੱਡੀ ਚੱਲੂਗੀ ਜੀ, ਜਿੰਨਾ ਚਿਰ ਚੱਲਾਂਗੇ ਉਨਾ ਚਿਰ ਚਲਾਵਾਂਗੇ ਜੀ।
ਮੇਰਾ ਨਾਮ ਸਾਰਾ ਸਿੰਘ ਹੈ ਜੀ। ਮੈਂ ਪਹਿਲਾਂ ਵੀ ਕਈ ਪਰ ਵੀ ਪਰ ਦੋ ਸਾਲ ਦੇ ਹਲ ਵਾਹੁੰਦਾ, ਉਹਨਾਂ ਕੋਈ ਵੀ ਆਇਆ ਪਾਲੇ ਸਿੰਘਾਂ ਕੋਲੇ ਦੇਖਣ। ਇਹ ਪਹਿਲਾਂ ਇਸੇ ਐਂ ਖੇਤੀ ਕਰਦੇ ਲੋਕ ਪਰਾਹੇ ਨਾਲ ਪਹਿਲਾਂ। ਹੁਣ ਤਾਂ ਟਰੈਕਟਰ ਚੱਲ ਪਈ, ਇਹਨਾਂ ਕਿਸੇ ਨੂੰ ਪਤਾ ਵੀ ਕਿਵੇਂ ਹਲ ਚੱਲਦਾ, ਨਾ ਕਿਸੇ ਬੱਚੇ ਨੂੰ ਪਤਾ ਵੀ ਕਿਵੇਂ ਹਲ ਚੱਲਦਾ ਹੁੰਦਾ। ਬਾਕੀ ਤਾਂ ਭਾਈ ਪਾਲਾ ਸਿੰਘ ਜਿੰਨਾ ਆਪਦਾ ਉਹ ਕਰਦਾ ਬਲਦਾਂ ਨੂੰ, ਆਪਦਾ ਵਧੀਆ ਦਾਣ ਨੂੰ ਵਧੀਆ ਚਾਰਦਾ, ਖਵਾਉਂਦਾ ਡੰਗਰ ਨੂੰ, ਤਾਂ ਹੀ ਇਹ ਹਲ ਵਾਹੁੰਦਾ ਜੀ ਸਮਾਰ ਵਧੀਆ। ਨਾ ਕੋਈ ਪਤਾ ਕਿਸੇ ਬੱਚੇ ਨੂੰ, ਕਿਸੇ ਨੂੰ ਕੋਈ ਨਹੀਂ ਪਤਾ ਜੀ ਇਸ ਨੂੰ।
ਮੈਂ ਉਰੀ ਖੜ ਜਿਓ।
ਕਿਵੇਂ ਲੱਗਦਾ?
ਹੁਣ ਤਾਂ ਕੋਈ ਜਾਣਦਾ ਨਹੀਂ। ਮੈਂ ਆਪ ਕਪਾਹ ਛੀਲਦਾ ਲਿਆ, ਗੰਨਾ ਛੀਲਦਾ ਲਿਆ, ਹਲ ਨਾਲ ਵਾਹੁੰਦਾ ਵੀ ਲਿਆ ਕੱਲੇ ਹਲ ਨਾਲ। ਹੁਣ ਤਾਂ ਟਰੈਕਟਰ ਆ ਗਏ, ਟਰੈਕਟਰ ਆਗਾ ਬਹਿ ਜਾਂਦਾ। ਅੱਗੇ ਇਹਦੇ ਲਾਲੇ ਖੇਤ ਵਾਹ ਕੇ ਕਣਕ ਬੀਜਦੇ, ਮੱਕੀ ਬੀਜਦੇ।
ਹੁਣ ਟਰੈਕਟਰ ਆ ਗਏ, ਹੁਣ ਕੋਈ ਜਾਣਦਾ, ਮੈਨੂੰ ਲੱਗਦਾ ਜਾਣਦਾ ਵੀ ਨਹੀਂ। ਛੱਤੀ ਕਿਹੜਾ ਦੀ ਕਹਿੰਦਾ, ਚਾਚਾ ਤੇ ਆਹ ਕੰਮ ਕੀਤਾ? ਮੈਂ ਕਿਹਾ ਬਹੁਤ ਕੀਤਾ।
ਫਿਰ ਤੁਹਾਡੇ ਬੱਚੇ ਪੁੱਛਦੇ ਨੇ ਵੀ ਕਰਿਆ ਤੁਸੀਂ?
ਹਾਂ, ਬੱਚੇ ਬੱਚੇ ਨੇ, ਚਾਚਾ ਆਹ ਕੰਮ ਕੀਤਾ ਸੱਚੀ? ਮੈਂ ਕਿਹਾ ਹਾਂ। ਬਾਹੀ ਵੀ ਇਹਦੇ ਨਾਲ ਕੱਢਦਾ, ਇੱਕ ਟਰੈਕਟਰ ਤਾਂ ਹੁੰਦਾ ਨਹੀਂ ਸੀ।
ਅੱਛਾ, ਹੁਣ ਕਿੰਨਾ ਕੁ ਚਲੋ ਇਹਨਾਂ ਨੂੰ ਕੰਮ ਵੀ ਮਿਲਿਆ, ਪਾਲੇ ਨੇ ਸਾਂਭ ਕੇ ਰੱਖੇ ਨੇ ਬਲਦ। ਆਮ ਘਰਾਂ ਦੇ ਵਿੱਚ ਤਾਂ ਹੁਣ ਬਲਦ ਹੈ ਨਹੀਂ ਕਿਤੇ।
ਨਾ ਨਾ, ਹਨਾ ਸਰਾਮ ਤੋਂ ਲੈ ਕੇ ਆਇਆ ਕੱਲ ਆਲੂਆ ਖਾਤਰ। ਜਾਣਾ ਤਾਂ ਕਿਤੇ ਹੋਰ ਸੀ।
ਹੁਣ ਲੋਕ ਦੇਖਦੇ ਹੋਣਗੇ ਜਦੋਂ ਖੇਤ 'ਚ?
ਹੁਣ ਦੇਖਦੇ ਨੇ ਆਹ ਕੀ ਕਰਦੇ ਨੇ। ਹੁਣ ਆਏ ਵੀ ਨੂੰ ਤਾਂ ਪਤਾ ਵੀ ਨਹੀਂ। ਹੁਣ ਕਿਹੜਾ ਮੇਰਾ ਪੋਤਾ ਜੇ ਉਹਨੂੰ ਲਿਆਵੇ ਕਿ ਆਹ ਕੀ ਕਰਦਾ। ਅੱਗੇ ਮੈਂ ਆਪ ਛੀਲਦਾ ਲਿਆ।
ਖੁਸ਼ੀ ਹੁੰਦੀ ਹੋਊਗੀ, ਇਹ ਪੁਰਾਣਾ ਵਿਰਸਾ ਸਾਹਮਣੇ ਹੋਇਆ ਪੁਰਾਣਾ।
ਹੋਰ ਆਏ ਆਏ ਦੇਖ, ਇੱਕ ਪੈਰ ਹੁੰਦੇ ਆ ਖੁੱਡੇ ਕੋ, ਦੂਏ ਖੁੱਡੇ ਪੈਰਾਂ ਨਹੀਂ ਹੁੰਦੀ।
ਤੁਸੀਂ ਦੇਖੋ ਵੀ ਕਿੰਨੀ ਖੂਬਸੂਰਤ ਤਸਵੀਰ ਹੈ ਇਹ ਤੁਹਾਡੇ ਨਾਲ ਜਿਹੜੇ ਬਲਦ ਨੇ, ਜਿਵੇਂ ਆਪਾਂ ਕਹਿੰਦੇ ਉਹ ਕਿਸਾਨ ਉਹਨਾਂ ਨੂੰ ਬਲਦਾਂ ਨੂੰ ਬੜਾ ਜੀ ਜਾਨ ਨਾਲ ਪਿਆਰ ਕਰਦੇ, ਚੰਗੀ ਖੁਰਾਕ ਦਿੰਦੇ ਸੀ।
ਅੱਗੇ ਐਂ ਦਿੰਦੇ ਤੇ ਛੋਲੇ ਵੀ ਪਾਉਂਦੇ ਲੈ ਅੱਗੇ। ਆਹ ਛੋਲੇ ਬੀਜਦੇ ਤੇ ਉਦੋਂ ਛੋਲੇ ਵੀ ਪਾਉਂਦੇ ਲੈ।
ਖਰਚਾ ਨਹੀਂ ਹੁੰਦਾ ਸੀ ਕੋਈ ਜ਼ਿਆਦਾ?
ਖਰਚਾ ਹੁੰਦਾ ਨਹੀਂ ਸੀ, ਬੱਚਾ ਆਈ ਆ। ਹੁਣ ਤੇਲ ਬਿਨਾਂ ਟਰੈਕਟਰ ਨਹੀਂ ਚੱਲਦਾ। ਆਹ ਦਾਣੇ ਵਾਲ ਖਾਕਾ ਤੇ ਚੱਲਦੇ ਨੇ। ਛੀਲੇ ਦਾ ਟਰੈਕਟਰ ਲਾ ਨਹੀਂ, ਉਹ ਗੱਲ ਨਹੀਂ ਬਣਦੀ।
ਉਹ ਟਰੈਕਟਰ ਨਾਲ ਤਾਂ ਖਰਾਬ ਹੋਊਗਾ ਜੇ ਛੀਲਾਂਗੇ।
ਹਾਂ, ਕਦ ਮੁੱਦੇ ਨੇ ਉਦੋਂ ਆਲੂ ਖਰਾਬ ਹੁੰਦੇ ਨੇ। ਅਰੇ ਪਲ ਵੀ ਛੀਲ ਕੇ ਗਿਆ ਤੇ ਐਤਕੀ ਵੀ ਛੀਲ।